13 ਸਾਲਾਂ ਦਾ ਕੈਨੇਡਾ ਚਲਿਆ ਗਿਆ ਸੀ ਜੀ ਪੱਕੇ ਤੌਰ ਤੇ। ਮੇਰੇ ਸਿਸਟਰ ਦੀ ਵੱਡਿਆਂ ਦੀ ਉੱਥੇ ਮੈਰਿਜ ਹੋ ਗਈ 78 ਦੇ ਵਿੱਚ। 80 ਦੇ ਵਿੱਚ 29 ਅਗਸਤ 1980 ਨੂੰ ਅਸੀਂ ਕੈਨੇਡਾ ਉਤਰੇ, PR ਹੋ ਕੇ ਗਏ। ਤਾਂ ਮੇਰੇ ਮਦਰ 77 ਚ ਉਹਨਾਂ ਦੀ ਕੈਂਸਰ ਨਾਲ ਡੈਥ ਹੋ ਗਈ ਜੀ, ਮੇਰੀ ਮਾਂ ਦੀ। ਇਸੇ ਕਰਕੇ ਸ਼ਾਇਦ ਮੈਂ ਮਾਵਾਂ ਦੇ ਬਹੁਤ ਗਾਣੇ ਗਾਏ ਆ ਜੀ। ਤੇ ਮੇਰੀ ਮਾਂ ਨੂੰ ਉਹਨੀਂ ਦਿਨੀਂ ਇੰਨੀ ਕੋਈ ਕੇਅਰ ਵਗੈਰਾ ਹੁੰਦੀ ਨਹੀਂ ਸੀ, ਪਿੰਡਾਂ 'ਚ ਇਸੇ ਤਰ੍ਹਾਂ ਹੀ ਹਾਲਾਤ ਹੁੰਦੇ ਸੀ ਜੀ। ਸਾਡੇ ਘਰਾਂ ਦੇ ਵਿੱਚੋਂ ਰਿਸ਼ਤੇਦਾਰੀ 'ਚੋਂ ਅਸੀਂ ਅੰਬੋ ਕਹਿੰਦੇ ਸੀ, ਉਹਨੇ ਮੇਰੀ ਮਾਂ ਨੂੰ ਬਹੁਤ, ਸਾਡੀ ਅੰਬੋ ਨੇ ਮੇਰੀ ਮਾਂ ਨੂੰ ਬਹੁਤ ਸਾਂਭਿਆ ਸੀ, ਮੇਰੇ ਮਾਤਾ ਨੂੰ। ਮੈਂ ਜਦੋਂ 80 ਦਾ ਗਿਆ, 85 ਚ, ਉਦੋਂ ਐਂ ਤਾਂ ਹੁਣ ਤਾਂ ਤੁਸੀਂ 6 ਮਹੀਨਿਆਂ ਬਾਅਦ ਚਲੇ ਜਾਂਦੇ ਹੋ ਇੰਡੀਆ, ਉਦੋਂ ਜਲਦੀ ਜਲਦੀ ਲੋਕ ਵਾਪਸ ਜਾਂਦੇ ਨਹੀਂ ਸੀ। ਤੇ 5 ਸਾਲਾਂ ਬਾਅਦ ਅਸੀਂ ਗਏ ਇੰਡੀਆ ਵਾਪਸ ਮੁੜ ਕੇ, 80 ਦੇ ਆਏ ਵੇ। ਤੇ ਮੇਰੀ ਵੱਡੀ ਭਾਬੀ ਮੈਨੂੰ ਕਹਿੰਦੇ, ਭਾਬੀ ਜੀ, ਉਹ ਮੈਨੂੰ ਕਹਿੰਦੇ, ਮੈਨੂੰ ਘਰੇ ਕਾਕਾ ਕਹਿੰਦੇ ਆ ਜੀ, ਉਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਜੀ ਕਿਵੇਂ ਆ, ਸਾਰਾ ਆਂਢ ਗੁਆਂਢ ਠੀਕ ਆ? ਉਹ ਕਹਿੰਦੇ ਜਿਹੜਾ ਅੰਬੋ ਢਿੱਲੀ ਰਹਿੰਦੀ ਆ, ਤੂੰ ਪਹਿਲਾਂ ਆਇਆ ਭੱਜ ਕੇ ਉਹਨੂੰ ਮਿਲ ਕੇ ਆ। ਮੈਂ ਉਹਨਾਂ ਨੂੰ ਮਿਲਣ ਗਿਆ ਤੇ ਉਹ ਮੈਨੂੰ ਐਂ ਲਾ ਕੇ ਗਲ ਜਿਹੇ ਨੇ ਮੈਨੂੰ ਕਹਿੰਦੀ, ਕੌਣ? ਪਹਿਲਾਂ ਉਹਨੂੰ ਪਤਾ ਲੱਗਿਆ। ਮੈਂ ਕਿਹਾ ਮੈਂ ਅੰਬੋ ਕਾਕਾ, ਮੈਂ ਆ ਗਿਆ ਕੈਨੇਡਾ ਤੋਂ। ਤੇ ਕਹਿੰਦੀ, ਪੁੱਤ ਚੰਗਾ ਕੀਤਾ ਤੂੰ ਆ ਗਿਆ, ਤੇ ਜਿਉਂਦਿਆਂ ਦੇ ਮੇਲੇ ਆ ਪੁੱਤ। ਤੇ ਮੈਨੂੰ ਗੱਲ ਬਹੁਤ ਉਦੋਂ ਦੀ ਮੇਰੇ ਦਿਮਾਗ 'ਚੋਂ ਰਜਿਸਟਰ ਹੋਈ, ਜਦ ਮੈਂ ਚਿੱਠੀਏ ਨੀ ਚਿੱਠੀਏ ਦੂਰਦਰਸ਼ਨ ਤੇ ਗਾ ਕੇ ਤੇ ਹੇਅਰਾਂ ਵਾਲਾ ਧੰਮੀ ਉਹਦੇ ਗੀਤ, ਇਹ ਉਹ ਧੰਮੀ ਸਾਹਿਬ ਦਾ ਲਿਖਿਆ ਹੋਇਆ, ਉਹਦੇ ਘਰ ਆਏ ਤਾਂ ਮੈਂ ਧੰਮੀ ਹੋਰਾਂ ਨੂੰ ਇਹ ਗੱਲ ਸੁਣਾਈ ਜੀ। ਤੇ ਅਗਲੇ ਮਾਰਨਿੰਗ ਮੈਨੂੰ ਧੰਮੀ ਨੇ ਗਾਣਾ ਦਿੱਤਾ ਕਿ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਸੋ ਜਦ ਮੁੱਕਦੀ ਆ ਜ਼ਿੰਦਗੀ ਮੁੱਕਦੀ ਆ, ਕੰਮਕਾਰ ਮਰਨ ਤੱਕ ਨਾ ਕਦੇ ਕਿਸੇ ਦੇ ਮੁੱਕੇ ਤੇ ਨਾ ਕਦੇ ਮੁੱਕਣੇ ਆ ਜੀ। ਸੋ ਇਹ ਜ਼ਿੰਦਗੀ ਨੂੰ ਮਾਣਿਆ ਕਰੋ। ਆ ਸੋਹਣਿਆ ਵੇ ਜੱਗ ਇੱਕ।